ਭਾਬੀ ਜੀ, ਰਾਤ ਰਹੋ ਹਾਂ ਅੱਜ ਮੇਰੇ ਕੋਲ।
ਨਹੀਂ, ਰਾਤ ਨਹੀਂ ਮੈਂ ਰਹਿਣਾ। ਪਤਾ ਕੀ ਆ, ਜਦੋਂ ਸਵੇਰੇ ਆਈ ਹਾਂ ਮੰਮੀ ਦੀ ਸਿਹਤ ਜੀ ਨਹੀਂ ਠੀਕ ਤੇ ਧਿਆਨ ਜਾਵਾ ਮੰਮੀ ਕਿਤੇ ਮਗਰੋਂ ਜ਼ਿਆਦਾ ਹੀ ਨਾ ਹੋ ਜਾਣ, ਤੇ ਟੈਨਸ਼ਨ ਜੀ ਲੈਣ ਡਏ ਸੀ ਉਹ ਸਵੇਰੇ, ਤੇ ਮੈਂ ਮੁੜ ਜਾਣਾ, ਅੱਜ ਨਹੀਂ ਰਹਿਣਾ।
ਚੱਲ ਜੇ ਮੇਰੇ ਕੋਲ ਨਹੀਂ ਨਾ ਰਾਤ ਰਹਿਣਾ ਤੇ ਫਿਰ ਮੇਰਾ ਇੱਕ ਨਿੱਕਾ ਜਿਹਾ ਕੰਮ ਹੀ ਕਰ ਦੋ।
ਦੱਸੋ ਕੰਮ ਦੱਸ ਤੂੰ।
ਟਾਈਮ ਅਜੇ ਬਥੇਰਾ ਵਾ ਤੇ ਜਾਂਦੇ ਜਾਂਦੇ ਮੰਨੂ ਕੋ ਹੋ ਜਾਓ, ਉਹਨੂੰ ਕਹਿ ਤੇਰੀ ਭੈਣ ਆਂਦੀ ਸੀ ਵੀ ਚੱਲ ਪੈਸੇ ਤੇ ਜੇ ਤੂੰ ਨਹੀਂ ਦੇਣੇ ਮੈਨੂੰ ਇੱਕ ਵਾਰ ਆਣ ਕੇ ਮਿਲ ਹੀ ਜਾ, ਜਿੱਦਾਂ ਦੇ ਹੁਣ ਮੇਰੇ ਹਾਲਾਤ ਆ।
ਉਦਾਂ ਆ ਮੰਨੂ ਨੇ ਕਦੀ ਨਹੀਂ ਮੈਨੂੰ ਫੋਨ ਲਾ ਕੇ ਰਾਜੀ ਖੁਸ਼ੀ ਪੁੱਛੀ, ਤੇ ਮੇਰੇ ਮਨ 'ਚ ਵੀ ਗੁੱਸਾ ਹੀ ਆ ਵੀ ਦੱਸ ਮੈਂ ਉਹਨੂੰ ਕੋਈ ਮਾੜੀ ਚੰਗੀ ਤੇ ਕਦੀ ਆਖੀ ਨਹੀਂ ਆ, ਤੇ ਮੈਨੂੰ ਆਪੇ ਹੀ ਫੋਨ ਲਾਉਣੋਂ ਹਟ ਗਈ ਆ। ਪਰ ਫਿਰ ਵੀ ਜੇ ਤੂੰ ਆਨੀ ਆਇਆ ਤੇ ਮੈਂ ਤੇਰੇ ਕਹਿਣ ਤੇ ਜ਼ਰੂਰ ਜਾਂਦੀ ਜਾਂਦੀ ਆ, ਪਤਾ ਕਰਦੀ ਆ ਵੀ ਕਿਹੜੀ ਗੱਲੋਂ ਨਾਰਾਜ਼ ਆ, ਪੁੱਛਦੀ ਆ।
ਨਾਰਾਜ਼ ਇਸੇ ਗੱਲੋਂ ਪੈਸੇ ਹੀ ਮੰਗੇ ਸੀ ਵੀ ਗੌਰਵ ਨੇ ਜਾਣਾ ਵਾ, ਤੇ ਬਸ ਉਦੋਂ ਦੀ ਉਹਨੇ ਕਿਤੇ ਮੈਨੂੰ ਫੋਨ ਨਹੀਂ ਲਾਇਆ, ਇਹਨਾਂ ਨਹੀਂ ਪੁੱਛਿਆ ਮੁੰਡਾ ਚੱਲ ਗਿਆ ਕਿ ਨਹੀਂ ਗਿਆ, ਕੰਮ ਬਣਿਆ ਕਿ ਨਹੀਂ। ਐਦਾਂ ਦੇ ਰਿਸ਼ਤੇ ਹੀ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਵੀ ਸਫੇਦ ਹੋ ਜਾਂਦੇ ਆ।
ਚੱਲ।
ਘਰ ਦੇ ਮੇਰੇ ਕੀ ਕਹਿਣਗੇ, ਇਹਦਾ ਕੋਈ ਭੈਣ ਭਰਾ ਹੈ ਹੀ ਨਹੀਂ ਆ ਵੀ ਜਿਹੜਾ ਇਹਦੇ ਕੋਲ ਕੋਈ ਵਰਿਆ ਹੀ ਨਹੀਂ ਆ। ਉਹਨੂੰ ਕਹਿ ਵੀ ਪੈਸਿਆਂ ਦੀ ਤੇ ਖਾਧੀ ਖੜੀ ਮੈਂ ਨਹੀਂ ਮੰਗਦੀ, ਨਹੀਂ ਤੂੰ ਉਦਾਂ ਹੀ ਆਣ ਕੇ ਮੈਨੂੰ ਮਿਲ ਜਾ, ਤੇ ਇਹਨੇ ਨਾਲ ਹੀ ਮੈਂ ਹੁਸਨ ਨਾਲ ਤੁਰੀ ਫਿਰਨਾ ਵੀ ਚੱਲ ਮੇਰਾ ਭੈਣ ਭਰਾ ਕੋਈ ਮਗਰ ਆਉਂਦਾ ਵਾ, ਸੁਣਾ ਜ਼ਰੂਰ ਮੇਰਾ ਦਈ ਉਹਨੂੰ।
ਤੂੰ ਆ ਕਿਸ ਗੱਲ ਦੀ ਆ ਟੈਨਸ਼ਨ ਨਾ ਲੈ, ਕੋਈ ਨਹੀਂ ਮੈਂ ਅੱਜ ਜਾਂਦੀ ਜਾਂਦੀ ਹੋ ਕੇ ਜਾਨੀ ਆ, ਜੇ ਤੇ ਮੈਨੂੰ ਘਰੇ ਮਿਲੀ ਤੇ ਫਿਰ ਮੈਂ ਤੈਨੂੰ ਫੋਨ ਲਾ ਕੇ ਦੱਸੂਗੀ ਕੀ ਬੋਲਦੀ ਆ। ਮੈਂ ਆਪਣੇ ਵੱਲੋਂ ਤੇ ਪੂਰਾ ਜ਼ੋਰ ਲਾਉਂਗੀ ਵੀ ਤੇਰੇ ਕੋਲ ਜ਼ਰੂਰ ਪਹੁੰਚੇ, ਤੇ ਗਾੜੀ ਫਿਰ ਉਹਦੀ ਮਰਜ਼ੀ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਆ?
ਹਾਂਜੀ।
ਹੋਰ?
ਠੀਕ ਆ। ਵੀਰੇ ਦਾ ਫੋਨ ਦਿਨ ਤਾਂ ਠੀਕ ਹੀ।
ਕਿੱਦਾਂ ਦਾ ਰਿਹਾ ਅੱਜ ਦਾ ਦਿਨ?
ਵੀਰੇ ਦਾ ਫੋਨ ਆਇਆ ਸੀ?
ਗੌਰਵ ਦਾ?
ਹਾਂਜੀ।
ਨਹੀਂ, ਅੱਜ ਤਾਂ ਨਹੀਂ ਆਇਆ।
ਮੈਨੂੰ ਆਇਆ ਸੀ, ਬੜਾ ਖੁਸ਼ ਸੀਗਾ।
ਅੱਛਾ।
ਹੋਰ ਕੀ।
ਕੀ ਕਹਿੰਦਾ?
ਕੁਝ ਨਹੀਂ ਕਹਿੰਦੇ, ਕਿੰਨਾ ਕੁ ਭੇਜਿਆ ਸੀ? ਕਹਿੰਦਾ ਸੀ ਕਿਹੜੇ ਬੰਦਿਆਂ ਨੇ ਕਿਹਾ ਸੀ ਉਹ ਮੈਨੂੰ ਲੈ ਗਏ ਆ।
ਅੱਛਾ ਅੱਛਾ, ਸਾਬੀ ਦੇ ਭਣੇਵੇਂ ਨੂੰ ਕਿਹਾ ਸੀ। ਅੱਛਾ, ਲੈ ਗਏ ਆਂਦਾ?
ਹਾਂ।
ਪੁੱਛਣਾ ਕਿੰਨਾ ਕੁ ਦੂਰ ਆ ਉੱਥੇ ਨਾ?
ਮੈਂ ਤਾਂ ਨਹੀਂ ਪੁੱਛਿਆ ਸੀ।
ਹਾਂ।
ਤੇ ਮੈਨੂੰ ਕਹਿੰਦਾ ਸੀ ਮੈਂ ਠੀਕ ਠਾਕ ਪੁੱਜ ਗਿਆ ਵਾਂ ਹੁਣ ਤੇ ਸਾਰਾ ਲੈ ਗਿਆ।
ਸਮਾਨ ਸਮੂਨ ਲੈ ਗਿਆ ਆਪਣਾ ਨਾਲ? ਅੱਛਾ, ਚੱਲ ਚੰਗਾ ਹੋਇਆ, ਟੈਨਸ਼ਨ ਮੁੱਕੀ, ਆਪੇ ਕੰਮ ਤੇ ਲਵਾਉਣਗੇ ਹੀ।
ਹੁਣ ਤੇ ਆਹੋ, ਜਦੋਂ ਪਹਿਲੋਂ ਪੈਸੇ ਸੈਂਡ ਕੀਤੇ ਮੈਨੂੰ ਲੱਗਾ ਹੁਣ ਵੀ ਪੈਸਿਆਂ ਵੱਲੋਂ ਪੁੱਛੂਗਾ। ਤੇ ਉਹ ਤੇ ਖਾਣ ਪੀਣ ਜੋਗੇ ਪਾਏ ਸੀ 8,000 ਰੁਪਈਆ, 8-9 ਹਜ਼ਾਰ।
ਨੇ ਪਾਏ ਸੀ ਪਹਿਲਾਂ? ਚੱਲ ਕੋਈ ਗੱਲ ਨਹੀਂ, ਖਾਣ ਪੀਣ ਵਾਸਤੇ ਮੰਗੂਗਾ ਨਾ ਦੁਬਾਰਾ, ਥੋੜੇ ਬਹੁਤੇ ਪੈਸਿਆਂ ਦੀ ਕੋਈ ਨਹੀਂ ਪਾ ਦਿਆ ਕਰ, ਕਿਉਂਕਿ ਉਹਦੇ ਕੋਲ ਅਜੇ ਹੈ ਨਹੀਂ ਆ।
ਨਹੀਂ, ਹੁਣ ਤੇ ਕਹਿੰਦਾ ਉਹਨਾਂ ਦੇ ਨਾਲ ਹੀ ਰੋਟੀ ਪਾਣੀ ਖਾਣਾ ਮੈਂ।
ਉਹਨਾਂ ਦੇ ਨਾਲ। ਚਲੋ ਸ਼ੁਕਰ ਆ ਵੀ ਟੈਨਸ਼ਨ ਲੱਥੀ।
ਹੋਰ ਕੀ।
ਮਾਮੀ ਆਈ ਤੇਰੀ, ਨਾਲੇ ਦਵਿੰਦਰ ਨੂੰ ਇਹ ਖੁਸ਼ਖਬਰੀ ਦਵਾਂ।
ਅੰਦਰ।
ਆ ਜਾ।
ਚੱਲ ਜੇ ਆਊਗੀ ਆ ਮੰਨੂ ਤੇ ਪੈਸਿਆਂ ਦੀ ਗੱਲ ਨਾ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ?
ਠੀਕ ਆ, ਤੁਸੀਂ ਦੱਸੋ? ਹਾਂਜੀ ਆ ਗਈ।
ਬਹਿ ਜਾ।
ਮੇਰੀ ਗੱਲ ਸੁਣ, ਖੁਸ਼ਖਬਰੀ ਵੀ ਆ।
ਕਾਹਦੀ?
ਸਾਬੀ ਦੇ ਨੇ ਮੈਨੂੰ ਜਿਹੜਾ ਕਿਹਾ ਸੀ ਨਾ ਵੀ ਨਾਲ ਲੈ ਜੀ, ਲੈ ਕੇ ਗੌਰਵ ਨੇ ਇਹਨੂੰ ਫੋਨ ਲਾਇਆ ਸੀ।
ਲੈ ਵਧੀਆ ਹੋ ਗਿਆ ਤੇ।
ਲੈ ਆਹੋ ਤੇ ਬਹੁਤ ਵਧੀਆ ਹੋ ਗਿਆ ਤੇ।
ਅੱਜ ਫੋਨ ਕੀਤਾ ਸੀ,
ਆ
ਹਾਂ ਤੇ ਕੀ ਖੁਸ਼ ਹੀ ਵੀਰ?
ਬੜਾ ਖੁਸ਼ ਸੀ।
ਲੈ ਚੱਲ ਵਧੀਆ।
ਮੈਂ ਸ਼ੁਕਰ ਆ ਟੈਨਸ਼ਨ ਮੁੱਕੀ ਕਿਤੇ।
ਮੁੱਕੀ ਕੇ ਰਾਤ
ਆ
ਚੱਲ ਵਧਾਈ ਹੋਵੇ ਤੈਨੂੰ, ਹੁਣ ਨਾ
ਨੂੰ। ਹਾਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਕਿਸੇ ਦੇ ਕੋਲ ਹੋਊਗਾ ਕੋਈ ਹੌਸਲਾ ਦਊਗਾ, ਕੰਮ ਤੇ ਲਵਾਊਗਾ, ਰੋਟੀ ਪਾਣੀ ਦੀ ਤੇ ਨਹੀਂ ਕੋਈ ਦਿੱਕਤ ਨਹੀਂ ਵਿੱਚ ਹੀ।
ਟੈਨਸ਼ਨ ਲਈ। ਹਾਂ,
ਵੇਖ ਲਓ ਭਾਬੀ ਜੀ, ਉਹ ਸੱਤ ਬਗਾਨੇ ਆ ਜਿਨ੍ਹਾਂ ਨੇ ਇੰਨਾ ਆਸਰਾ ਕੀਤਾ ਤੇ ਮੇਰੇ ਪੁੱਤ ਨੂੰ ਲੈ ਗਏ ਆ। ਨਹੀਂ ਤੇ ਅੱਜ ਕੱਲ ਬਗਾਨੀਆਂ ਜ਼ਿੰਮੇਵਾਰੀਆਂ ਕੋਈ ਚੁੱਕਦਾ ਹੀ ਨਹੀਂ ਆ। ਮੈਂ ਤੇ
ਉਹ ਜਿਹਦੇ ਦਿਲ ਦੇ ਵਿੱਚ ਸੇਵਾ ਭਾਵਨਾ ਹੈਗੀ ਆ ਨਾ, ਉਹਨੇ ਬਾਹਰ ਜਾ ਕੇ ਵੀ ਕਰ ਹੀ ਲੈਣੀ ਆ।
ਆਨੀ ਭਲਾ ਹੋਵੇ ਉਹ ਭਲੇ ਮਾਨਸ ਆਦਮੀਆਂ ਦਾ ਜਿਨ੍ਹਾਂ ਨੇ ਹਨਾ ਮੇਰੇ ਪੁੱਤ ਨੂੰ ਰੋਜ਼ਗਾਰ ਤੇ ਲਾਇਆ।
ਦੁਨੀਆ ਤੇ ਆ ਚੰਗੇ ਲੋਕ ਬਹੁਤ ਆ, ਜੇ ਮਾੜੇ ਵਾ ਆ ਤੇ ਦੀਦੀ
ਹਾਂ
ਚੰਗੇ ਵੀ ਆ।
ਚੰਗੇ ਵੀ ਬਹੁਤ ਆ।
ਨਹੀਂ ਨਹੀਂ ਬਹੁਤ ਆ, ਮੇਰੀ ਧੀ ਨੇ ਤੇ ਮੈਨੂੰ ਖੁਸ਼ ਕਰਤਾ। ਤੇ ਪੈਸੇ ਵੀ ਪਾਏ ਸੀ?
ਆ
ਉਹ ਪਾਏ ਸੀਗੇ, ਉਹ ਤਾਂ ਓਦਾਂ ਪਾਏ ਖਾਣ ਪੀਣ ਜੋ।
ਹਾਏ ਨੀ ਮੇਰੀ ਧੀ ਕਿੰਨੀ।
ਖਾਣ ਪੀਣ ਦੀ ਮੰਗਦਾ ਸੀ ਥੋੜਾ ਜਿਹਾ 8-10 ਹਜ਼ਾਰ ਰੁਪਈਆ।
ਅੱਛਾ ਅੱਛਾ, ਉਹ ਤਾਂ ਖੁਸ਼ ਸੀ ਨਾ।
ਹਾਂ
ਕੋਈ ਨੀ ਹੁਣ ਮੈਨੂੰ ਵੀ ਫੋਨ ਕਰੂਗਾ ਫਿਰ ਜ਼ਰੂਰ ਹਨਾ, ਜੇ
ਬਹੁਤ ਖੁਸ਼ ਸੀ।
ਹਾਂ ਹਾਂ
ਖੁਸ਼ ਹੋਇਆ ਤੇ। ਜੇ ਧੀ ਪੁੱਤ ਨੂੰ ਕੰਮ ਮਿਲੇ ਤਾਂ ਧੀ ਪੁੱਤ ਆਪੇ ਖੁਸ਼ ਹੋ ਜਾਂਦਾ ਵਾ।
ਹਾਂ, ਚੱਲ ਆ, ਰੋਟੀ ਬਣੀ ਹੈ, ਚਾਹ ਵੀ ਹੈਗੀ ਹੈ, ਆ ਜਾ।
ਆਹੋ ਖਾ ਲਾ।
ਠੀਕ ਆ।
ਓਦਾਂ ਆ ਬੜੀ ਸੋਹਣੀ ਨਿਕਲੀ ਆ ਕੁੜੀ, ਤੈਨੂੰ ਮੈਂ ਬੜਾ ਹੀ ਜ਼ੋਰ ਲਾਇਆ ਸੀ ਮੇਰੇ ਭਰਾ ਨੂੰ ਸਾਕ ਕਰਾ ਦੇ, ਤੇ ਤੂੰ ਆ ਹਾਮੀ ਨਹੀਂ ਭਰੀ।
ਲੈ ਮੈਂ ਕੀ ਹਾਮੀ ਭਰਦੀ, ਮੈਂ ਤੇ ਭੈਣੇ ਬਥੇਰਾ ਅੜਾਇਆ ਸੀ ਸਿਰ ਵੀ ਚੱਲ ਗੱਲ ਬਣ ਜੂਗੀ, ਪਰ ਅਗਲੇ ਨਹੀਂ ਮੰਨੇ। ਹੁਣ ਕੀ ਜ਼ੋਰ ਮੇਰਾ ਵੀ ਗਾੜੀ। ਆਂਦੇ ਸੀ ਵੀ ਨਹੀਂ ਅਸੀਂ ਕਰਨਾ ਨਹੀਂ, ਸਾਡੀ ਕੁੜੀ ਅਜੇ ਨਿਆਣੀ ਆ।
ਓਦਾਂ ਆ ਕਿਤੇ ਇਹਦਾ ਸਾਕ ਹੋ ਜਾਂਦਾ ਆ ਤੇ ਬੜਾ ਵਧੀਆ ਸੀ। ਚੱਲ ਜਿੱਥੇ ਮੰਗਿਆ ਵਾ ਕੁੜੀ ਤੇ ਉਹ ਵੀ ਬਥੇਰੀ ਸੋਹਣੀ ਆ, ਪਰ ਉਹ ਪਰਿਵਾਰ ਬੜਾ ਖੁਸ਼ਕ ਜਿਹਾ ਵਾ ਤੇ ਆਹ ਵਾਵਾ ਰਲਿਆ ਮਿਲਿਆ ਜਿਹਾ ਸੀ। ਤੇ
ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਪਰਿਵਾਰ ਖੁਸ਼ਕ ਵਾ?
ਜਦੋਂ ਕਿਸੇ ਭੈਣ ਭਰਾ ਕੋਲ ਬਈਏ ਖਲੋਈਏ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਹੀ ਆ। ਹੁਣ ਆ ਵੇਖ ਆਉਂਦੇ ਆ ਤੇ ਕਿੱਦਾਂ ਉੱਡ ਕੇ ਮਿਲਦੀ ਆ, ਚਾਅ ਕਰਦੀ ਆ।
ਅੱਛਾ ਅੱਛਾ, ਇਹ ਤੇ
ਜਿਹੜਾ ਬੰਦਾ ਚਾਅ ਨਾ ਮਿਲੇ ਉਹਦਾ ਸੁਭਾਅ ਦਾ ਤੇ ਦੂਜੇ ਦੇ ਬੰਦੇ ਦਾ ਫਰਕ ਪੈ ਜਾਂਦਾ ਵਾ।
ਮੱਥਾ ਹੀ ਕੁੜੀ ਦਾ ਖੁਸ਼ ਦਿਲਾ ਕਿਤੇ ਖਿੜੀ ਰਹਿੰਦੀ 24 ਘੰਟੇ, ਇਹਨੇ ਇਦਾਂ ਹੀ ਰਹਿਣਾ। ਮੇਰੇ ਵਰਗੀ ਭਾਵੇਂ ਕੰਡੇ ਲਾਉਂਦੀ ਰਵੇ, ਪਰ ਕੁੜੀ ਦਾ ਚਿਹਰਾ ਹਸੂ ਹਸੂ ਕਰਦਾ ਹੀ। ਤੇ ਜੇ ਕਿਤੇ ਗੱਲ ਬਣ ਜਾਂਦੀ ਤੇ ਫੇਰ ਤੇ ਆਪਣੇ ਦਹੇ ਘਿਓ ਚ ਹੀ, ਪਰ ਹੁਣ ਮੰਨੇ ਨੀ, ਕੀ ਕਰੀਏ।
ਵੇਖ ਲਾ, ਬਿਨ ਮਾਂ ਬਾਪ ਦੀ ਬੱਚੀ ਆ ਤੇ ਕਿੱਡੇ ਸੋਹਣੇ ਕਰਮ ਆ ਕੁੜੀ ਦੇ, ਪੜ੍ਹ ਲਿਖ ਕੇ ਤੇ ਨੌਕਰੀ ਤੇ ਲੱਗੀ ਆ, ਉਹ ਵੀ ਸਰਕਾਰੀ। ਨਹੀਂ ਤੇ ਲੋਕੀ ਤੇ 5 ਰੁਪਈਆਂ ਦੀ ਚੁੱਕੀ ਫਿਰਦੇ ਨੌਕਰੀਆਂ ਬਦਲੇ, ਤਾਂ ਨਹੀਂ ਬਣਦਾ।
ਤੇ ਤਾਂ ਨੀ ਕੰਮ ਬਣਦਾ।
ਤੇ ਵੇ ਇਹਨਾਂ ਦੇ ਵੀ ਕਰਮ ਚੰਗੇ ਸੀ ਜਿਹੜੀ ਇਹਨਾਂ ਨੇ ਲੈ ਆਂਦੀ ਤੇ ਗੱਲ ਆ ਛੱਡੀ, ਨਹੀਂ ਤੇ ਤੇਰੇ ਵਰਗੀ ਨੇ ਤੇ ਬਥੇਰਾ ਕੁਝ ਕਿਹਾ ਸੀ, ਕਿੱਥੋਂ ਤੱਕ ਜ਼ੋਰ ਲਾਇਆ ਸੀ।
ਗੱਲ ਕਰਮਾਂ ਦਾ ਹਿਸਾਬ ਕਿਤਾਬ ਚੰਗੇ ਆ। ਚੱਲ ਬੱਸ ਕਰ, ਹੁਣ ਨੀ, ਹੁਣ ਮੈਂ ਤੇ ਅੱਗੇ ਤੇ ਚਲੋ ਈਰਖਾ ਹੀ ਦਿਲ ਚ, ਹੁਣ ਨੀ, ਹੁਣ ਤੇ ਮੈਨੂੰ ਚੰਗੀ ਬੜੀ ਲੱਗਦੀ ਅੜੀ ਇਹ ਗੱਲਾਂ ਵਾਲੀ।
ਨਹੀਂ ਮੈਂ ਓਦਾਂ ਗੱਲ ਹੀ ਕਰਨ ਨਹੀਂ ਤੇਰੇ ਨਾਲ ਵੀ ਵੇਲਾ ਕਿੱਥੋਂ ਤੱਕ ਜ਼ੋਰ ਲਾਇਆ ਤੇ ਕਿਸਮਤ।
ਆਹ ਸੂਟ ਲਿਆਈ ਕਿਤੇ ਏਡਾ ਸੋਹਣਾ, ਕਿਤੇ ਕਲਰ ਮੇਰੇ ਲਈ ਚਾਅ ਨਾ ਹੀ ਲੈ ਜੇ ਚਾਰ ਹੀ ਤੇ ਤਾਂ ਹੀ ਵੀ ਚਾਚੀ ਹੈ ਹਨਾ।
ਅੱਛਾ ਆਹੋ, ਨਹੀਂ ਉਹਨਾਂ ਦੇ ਦਿਲ 'ਚ ਹੈ ਨਹੀਂ ਕੋਈ ਵੀ ਗੱਲ।
ਹਾਂ ਮੇਰੇ ਦਿਲ 'ਚ ਹੀ ਆ ਖੋਟ ਜੀ ਹੀ, ਚਲੋ
ਅੱਛਾ, ਮਾਪਿਆਂ ਨੂੰ ਵੀ ਆਸ ਹੁੰਦੀ ਬੱਚਿਆਂ ਤੋਂ, ਤੇ ਜੇ ਉਹਨਾਂ ਆਸ ਰੱਖੀ ਸੀ ਤੇ ਸਭ ਕੁਝ ਦੇਤਾ ਪਰਮਾਤਮਾ ਨੇ।
ਤਰੱਕੀਆਂ ਕਰਨ ਡਏ ਬੱਚੇ। ਚਲੋ ਮੇਰਾ ਵੀ ਪੁੱਤ ਹੈ ਨਾ ਕੰਮ ਤੇ ਲੱਗ ਗਿਆ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ।
ਚੱਲ ਕੋਈ ਨਹੀਂ, ਹੁਣ ਏਦਾਂ ਖੁਸ਼ ਰਿਹਾ ਕਰ।
ਚਲੋ।
ਪਰ ਪੁੱਤ, ਜੇ ਗੋਰਾ ਉੱਥੇ ਸੈੱਟ ਹੋ ਗਿਆ ਵਾ ਨਾ, ਤੇ ਉਹ 'ਚ ਤੇਰਾ ਵੀ ਕੰਟਰੀਬਿਊਸ਼ਨ ਬਹੁਤ ਵਾ।
ਹਾਂ, ਤੇਰਾ ਵੀ ਨਾਂ ਆਉਣਾ ਵਾ ਵੀ ਭੈਣ ਨੇ ਵੀ ਇੰਨੇ ਪੈਸੇ ਭੇਜੇ ਸੀ ਉੱਥੇ।
ਕਾਸ਼
ਤੇ ਹੈਂ।
ਇਹ ਤੇ ਹੈ, ਭਾਵੇਂ ਥੋੜੇ ਬਹੁਤੇ ਜਿੰਨੇ ਜੋਗੇ ਹੈਗੇ ਦਿੱਤੇ ਤਾਂ ਸਹੀ ਨਾ।
ਹਾਂ
ਹਾਂ
ਫਿਰ ਕੀ ਆ, ਭਰਾ ਹੀ ਮੇਰਾ, ਭੇਜਣੇ ਤੇ ਸੀਗੇ।
ਹਾਂ ਬਿਲਕੁਲ।
ਬਿਲਕੁਲ ਵਧੀਆ।
ਪਰ ਉਹ ਨਹੀਂ ਨਾ ਸਮਝਦੇ ਪਹਿਲਾਂ, ਹੁਣ ਥੋੜ੍ਹਾ ਜਿਹਾ ਕਹਿੰਦੇ ਨਾ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ, ਹੁਣ ਥੋੜ੍ਹਾ ਜਿਹਾ ਫਰਕ ਪਿਆ ਵਾ।
ਉਹੀ ਤਾਂ।
ਚਲੋ ਕੋਈ ਗੱਲ ਨਹੀਂ, ਹੁਣ ਉਹ ਗੱਲਾਂ ਨਾ ਛੇੜਿਆ ਕਰੋ, ਜੋ ਹੋ ਗਿਆ ਹੋ ਗਿਆ, ਪਿਛਲੀਆਂ ਗੱਲਾਂ ਤੇ ਮਿੱਟੀ ਪਾਓ, ਉੱਦਾਂ ਨਾ ਵੇਖ ਲਓ। ਪਰਿਵਾਰ ਦਾ ਭਾਵੇਂ ਇੱਕ ਜੀ ਡਿਸਟਰਬ ਹੋਵੇ,
ਤੇ ਸਾਰੇ ਡਿਸਟਰਬ ਹੋ ਜਾਂਦੇ।
ਸਾਰੇ।
ਸਾਰਾ ਟੱਬਰ ਹੀ ਕਿੰਨਾ ਪਰੇਸ਼ਾਨ ਸੀ। ਤੇ ਦਵਿੰਦਰ
ਮੈਂ ਕਹਿੰਦਾ ਵੀ ਆਹ 10-12 ਦਿਨ ਇੰਨੇ ਔਖੇ ਲੰਘੇ ਨਾ, ਜਦੋਂ ਦਾ ਉਹ ਫੋਨ ਕਰਨ ਡਿਆ ਸੀ ਵੀ ਰਾਤ ਨੂੰ ਵੀ ਉੱਠ ਉੱਠ ਕੇ ਨਾ ਜਦੋਂ ਜਾਗ ਆਉਂਦੀ ਸੀ ਤੇ ਰਾਤ ਨੂੰ ਸੋਚੀਦਾ ਮੈਂ ਬਹਿ ਜਾਂਦਾ ਉੱਠ ਕੇ ਵੀ ਭਰਾ ਰਗੜਿਆ ਜਾਣਾ। 15-16 ਲੱਖ ਰੁਪਈਆ ਕਿਤੇ ਥੋੜ੍ਹਾ ਹੁੰਦਾ ਵਾ।
ਵੇਖੀ ਜੋਬਨ ਨੇ ਕਿੰਨੇ ਖੁਸ਼ ਹੋਣਾ ਆਣ ਕੇ ਹੁਣ।
ਅੱਜ ਬੜਾ ਖੁਸ਼ ਸੀਗਾ।
ਆਹੋ।
ਅੱਜ ਤੇ ਬਹੁਤ ਖੁਸ਼ ਸੀਗਾ।
ਹਾਂ, ਥੋੜਾ ਉਹਨੂੰ ਇਹ ਵੀ ਹੋ ਗਿਆ ਨਾ ਕਿ ਚੱਲ ਹੁਣ ਆਪਾਂ ਕਹਿ ਤੇ ਦਿੰਦੇ ਵੀ ਕੰਮ ਦਾ ਕਰਕੇ, ਕੰਮ ਦਾ ਕਰਕੇ, ਜਦੋਂ ਬੱਚੇ ਨੂੰ ਦਿਹੀ ਕੱਖ ਨਾ ਗਲੀ ਵੀ ਖਰਚਾ ਕਿੱਥੋਂ ਕਰਨਾ, ਮੈਂ ਖਾਣਾ ਪੀਣਾ ਕਿੱਥੋਂ, ਤੇ ਟੈਨਸ਼ਨ ਵੀ ਹੋ ਜਾਂਦੀ ਆ।
ਚਲੋ ਉਹ ਜਿੱਥੇ ਹੁਣ ਚਲ ਗਿਆ ਨਾ, ਉੱਥੇ ਇੱਕ ਤੇ ਵੀ ਰੋਟੀ ਪਾਣੀ ਦੀ ਕਮੀ ਨਹੀਂ ਆ, ਉਹ ਬੰਦੇ ਜ਼ਿਆਦਾ ਰਹਿੰਦੇ ਆ, ਇਕੱਠੇ ਬਣਾਉਂਦੇ ਆ, ਖਾਂਦੇ ਪੀਂਦੇ ਆ, ਤੇ ਹੁਣ ਉਹਦਾ ਦਿਲ ਉੱਦਾਂ ਵੀ ਲੱਗ ਜਾਣਾ ਵਾ।
ਆਹੋ। ਨਾਲੇ ਇਕੱਲੇ ਬੰਦੇ ਦਾ ਤੇ ਉੱਥੇ ਜਾ ਕੇ ਦਿਲ ਵੀ ਨਹੀਂ ਲੱਗਦਾ।
ਚਲੋ ਚੰਗਾ ਹੀ ਆ। ਮੈਂ ਕਿਹਾ ਦਵਿੰਦਰ ਭਾਵੇਂ ਵੇਖ ਲੈ ਏਦਾਂ ਜਿੰਨਾ ਮਰਜ਼ੀ ਲੱਗਦੀ ਵੀ ਉਹਦਾ ਸੁਭਾਅ ਏਦਾਂ ਉੱਦਾਂ ਵਾ, ਰੋ ਰੋ ਕੇ ਉਹਦੇ ਮਤਲਬ ਚਿਹਰੇ ਦਾ ਹੁਲੀਆ ਹੀ ਬਦਲ ਗਿਆ ਵਾ ਟੈਨਸ਼ਨ ਲੈ ਲੈ ਕੇ।
ਬਿਲਕੁਲ ਬਿਲਕੁਲ।
ਧੀਆਂ ਪੁੱਤ ਬੜੀ ਚੀਜ਼ ਹੁੰਦੇ, ਵੇਖ ਲਓ ਬੱਚੇ ਭਾਵੇਂ ਕੱਲ੍ਹ ਨੂੰ ਜਾਣਨ ਨਾ ਜਾਣਨ, ਮਾਪੇ ਹੋਏ ਮਰਦੇ ਰਹਿੰਦੇ ਨੇ।
ਨਹੀਂ ਤੂੰ ਹੁਣ ਇਹਦਾ ਹੀ ਲਾ, ਹਾਂ ਇਹ ਜਾਂਦੀ ਰਹੀ ਕੈਂਪ ਤੇ, ਤੇ ਮਗਰੋਂ ਫੋਨ ਲਾ ਲਾ ਕੇ ਰੋਟੀ ਖਾਧੀ ਆ, ਕਿੱਦਾਂ ਵਾ ਹੁਣ ਕੀ ਕਰਨ ਦੇ।
ਆਹ
ਜੇ ਬੱਚਾ ਬਾਹਰ ਗਿਆ ਹੋਵੇ ਨਾ ਇੱਕ ਦਿਨ ਵਾਸਤੇ ਵੀ, ਤੇ ਮਾਂ ਪਿਓ ਪਿੱਛੇ ਕਈ ਫੋਨ ਲਾਉਂਦਾ, ਹਾਂ ਬਈ ਪੁੱਤ ਠੀਕ ਠਾਕ ਆ। ਤੇ ਜਿੱਥੇ ਕੋਈ ਵਾਲੀ ਵਾਰਸ ਨਹੀਂ, ਬਾਹਰ ਇੰਨੀ ਦੂਰ ਅਸੀਂ ਸਮੁੰਦਰੋਂ ਪਾਰ ਭੇਜ ਦਿੰਦੇ ਬੱਚੇ, ਉਹਨਾਂ ਨੇ ਕਿੱਦਾਂ ਸਰਵਾਈਵ ਕਰਦੇ ਉੱਥੇ, ਕਿੱਦਾਂ ਰਹਿੰਦੇ ਆ ਪੈਂਦੇ ਆ, ਕੋਈ ਪਤਾ ਥੋੜ੍ਹੀ ਆ।
ਸਟਰਗਲ ਬੜਾ, ਸਟਰਗਲ ਬਹੁਤ ਉਹਨਾਂ ਦਾ।
ਉਹੀ ਤੇ। ਚਲੋ ਹੁਣ ਸੈੱਟ ਹੋ ਜੇ ਬਸ ਇਹੋ ਹੀ ਆ।
ਨਹੀਂ ਹੁਣ ਤੇ ਜੇ ਆ ਗਿਆ ਫੋਨ ਤੇ ਚਲੋ ਹੋ ਜਾਊਗਾ।
ਚਲੋ ਕੋਈ ਨਹੀਂ, ਹੁਣ ਤਾਂ ਹੋ ਹੀ ਜਾਊਗਾ ਕੰਮ, ਮਿਲ ਜੇ ਮਾੜਾ ਮੋਟਾ ਫਿਰ ਤੇ ਚੱਲੀ ਜਾਣਾ ਵਾ, ਗੱਲ ਤਾਂ ਕੰਮ ਮਿਲਦੀ।
ਹਾਂ ਨਹੀਂ ਉਹਨਾਂ ਕੋਲ ਕੰਮ ਬਹੁਤ ਵਾ, ਉਹਨਾਂ ਕਿਤੇ ਨਾ ਕਿਤੇ ਢਾਹ ਹੀ ਦੇਣਾ ਵਾ ਉਹਨੂੰ।
ਹੋਰ ਕੀ।
ਹਾਂ
ਜੇ ਹਿਸਾਬ ਨਾਲ ਖੁਸ਼ ਸੀਗਾ, ਮੈਨੂੰ ਲੱਗਦਾ ਭਾਵੇਂ ਮਿਲ ਹੀ ਗਿਆ ਹੋਵੇ।
ਆਹੋ ਮਿਲ ਗਿਆ ਹੁਣ।
ਚਲੋ ਕੋਈ ਨਹੀਂ। ਮੈਂ ਕਹਿਣ ਡਈ ਆ ਗੌਰਵ ਦੀ ਪਹਿਲੀ ਪੇਮੈਂਟ ਆਊਗੀ ਨਾ ਤੇ ਸਾਰੇ ਜਾਣੇ ਦਰਬਾਰ ਸਾਹਿਬ ਜਾਵਾਂਗੇ।
ਜਾਵਾਂਗੇ, ਜਾਣਾ ਕਿਉਂ ਨਹੀਂ ਆ ਭਾਜੀ।
ਹਾਂ
ਬੜੀ ਖੁਸ਼ੀ ਵਾਲੀ ਗੱਲ ਆ, ਜਦੋਂ ਮੈਨੂੰ ਸੋਨੀਆ ਨੇ ਦੱਸਿਆ ਨਾ ਵੀਰ ਜੀ ਦਾ ਫੋਨ ਆਇਆ, ਬੜਾ ਹੀ ਖੁਸ਼ ਵਾ। ਪਰ ਹੁਣ ਤੁਹਾਡਾ ਹੀ ਆ, ਚਲੋ ਜਿੱਦਾਂ ਮਰਜ਼ੀ, ਹੁਣ ਤੁਸੀਂ ਯੋਗਦਾਨ ਪਾਇਆ ਤਾਂ ਮੁੰਡਾ ਜਾ ਕੇ ਸੈੱਟ ਹੋਇਆ।
ਵਾ ਦਵਿੰਦਰ, ਇੱਕ ਗੱਲ ਮੇਰੀ ਸੁਣ ਲਾ ਕੰਨ ਖੋਲ ਕੇ, ਆਪਣਾ ਪਰਿਵਾਰ ਆਪਣਾ ਹੀ ਹੁੰਦਾ, ਭੈਣ ਭਰਾ ਜੇ ਤਗੜੇ ਹੋਣਗੇ ਵੀ ਨਾ ਤੇ ਆਪੋ ਆਪਣੇ ਘਰੀ ਆ। ਵੇਖ ਆਪਾਂ ਜੇ ਸਾਰਾ ਪਰਿਵਾਰ ਰਲ ਕੇ ਇਕੱਠੇ ਇੱਕ ਮੁੱਠ ਰਵਾਂਗੇ ਨਾ ਤੇ ਜਿਹੜੀ ਮਰਜ਼ੀ ਮੁਸੀਬਤ ਦਾ ਆਪਾਂ ਸਾਹਮਣਾ ਕਰ ਸਕਦੇ ਆ।
ਕਰ ਸਕਦੇ, ਸਹੀ
ਹੂੰ
ਹਰ ਇੱਕ ਮੁਸ਼ਕਲ ਦਾ ਹੱਲ ਹੈਗਾ ਵਾ, ਇਹੋ ਜਿਹੀ ਕੋਈ ਚੀਜ਼ ਨਹੀਂ ਆ ਕਿ ਜਿਹਦਾ ਕੋਈ ਹੱਲ ਨਹੀਂ ਹੈਗਾ।
ਗੱਲ।
ਤੇ ਜੇ ਆਪਾਂ ਖੇਰੂ ਖੇਰੂ ਹੋ ਗਏ ਨਾ, ਕਿਸੇ ਦਾ ਮੂੰਹ ਐ ਨੂੰ ਕਿਸੇ ਦਾ ਉਹਨੂੰ, ਤੇ ਪਰਿਵਾਰ ਹੀ ਖਿੱਲਰ ਜਾਂਦਾ ਵਾ, ਘਰ ਦਾ ਨਾਂ ਹੀ ਖਰਾਬ ਹੋ ਜਾਂਦਾ।
ਆਹੋ, ਇਹ ਤੇ ਗੱਲ ਹੈਗੀ ਆ, ਔਖੇ ਵੇਲੇ ਆਪਣਾ ਹੀ ਭੈਣ ਭਰਾ ਲਾਗੇ ਲੱਗਦਾ ਵਾ।
ਠੀਕ ਆ। ਆਪਣਾ ਤੇ ਜੇ ਇੱਕ ਮੁੱਠ ਹੋ ਕੇ ਚੱਲਾਂਗੇ, ਕੁੜੀ ਨੌਕਰੀ ਕਰਨ ਦੀ, ਮੁੰਡਾ ਬਾਹਰ, ਸਾਨੂੰ ਕਿਹੜੀ ਚੀਜ਼ ਦੀ ਕਮੀ ਆ?
ਰਿਸ਼ਤੇਦਾਰ ਰਿਸ਼ਤੇਦਾਰਾਂ ਦੇ ਕਦੀ ਕਦਾਈ ਚੱਲ ਕੇ ਆਉਣਾ, ਕਦੋਂ ਆਇਆ, ਦੁੱਖ ਸੁੱਖ ਨੂੰ ਤੇ ਆਪਣਾ ਹੀ ਭੈਣ ਭਰਾ।
ਹਾਂ, ਤੇ ਕੋਈ ਮਾੜਾ ਚੰਗਾ ਟਾਈਮ ਆਪਣੇ ਪਰਿਵਾਰ ਤੇ ਹੁੰਦਾ ਵੀ ਆ, ਤੇ ਜਿਹੜਾ ਰਲ ਕੇ ਪਰਿਵਾਰ ਨੇ ਉਹਨੂੰ ਨਜਿੱਠ ਲੈਣਾ, ਉਹਦਾ ਮਜ਼ਾ ਹੀ ਵੱਖਰਾ ਹੁੰਦਾ।
ਪਰ ਆ ਮੈਂ ਧੀ ਆਪਣੀ ਦਾ ਬਹੁਤ ਧੰਨਵਾਦ ਕਰਦੀ ਨੀ ਮੇਰੀ ਸੋਹਣੀ, ਜਿਹਨੇ ਨੇ ਵੇਖ ਨਾ ਬੜੀ ਮਿਹਨਤ ਕੀਤੀ, ਭਾਵੇਂ ਜਿੱਦਾਂ ਮਰਜ਼ੀ ਯੋਗਦਾਨ ਪਾ, ਆਪਣੇ ਪੈਸਿਆਂ ਤੋਂ ਯੋਗਦਾਨ ਪਾਇਆ, ਭਰਾ ਨੂੰ ਘੱਲੇ ਆ ਨਾ।
ਆਹੋ, ਉੱਡੇ ਆਉਂਦੇ ਆਉਂਦਾ ਕਹਿੰਦੇ ਗੌਰਵ ਦਾ ਫੋਨ ਆਇਆ ਵਾ। ਹਾਂ,
ਤੇ ਮੈਂ ਤੁਹਾਡੇ ਵੱਲ ਆਈ ਹਾਂ, ਭਾਬੀ ਜੀ ਚੱਲੇ ਆ ਤੇ ਮੈਂ ਕਿਹਾ ਮਿਲ ਲਓ, ਆਜੋ ਆਜੋ ਸੋਹਣੀ।
ਚਲੋ ਚਲੋ, ਕਹਿਣਾ ਹੀ ਰਹਿ ਅੱਜ।
ਨਹੀਂ ਆਂਦੇ ਆ ਸਰਦਾ ਨੀ, ਮੰਮੀ ਠੀਕ ਨਹੀਂ ਹੋ ਗਈ, ਟੈਨਸ਼ਨ ਲੈਣ ਡੇ, ਉਹਨੂੰ ਜਾ ਕੇ ਦੱਸਣਗੇ ਹੁਣ ਤੇ ਉਹਨਾਂ ਨੂੰ ਵੀ ਚਾਅ ਚੜ ਜਾਣਾ।
ਠੀਕ।
ਹਾਏ ਭਾਬੀ, ਤੁਸੀਂ ਕੱਲੇ ਆਏ ਜੇ?
ਸਤਿ ਸ਼੍ਰੀ ਅਕਾਲ ਦੀਦੀ। ਹਾਂ, ਕੱਲੀ ਆਈ ਆ, ਤੂੰ ਤੇ ਚੇਤਾ ਹੀ ਭੁਲਾ ਲਿਆ ਤੇ ਮੈਂ ਕਿਹਾ ਚੱਲ ਅਸੀਂ ਹੋ ਆਉਂਦੇ ਆ।
ਚਲੋ ਕੋਈ ਗੱਲ ਨੀ, ਤੁਸੀਂ ਆ ਗਏ ਤਾਂ ਵਧੀਆ ਗੱਲ ਆ ਗਏ।
ਹੋਰ ਕੀ ਹਾਲ ਬੱਚਿਆਂ ਦਾ?
ਬਸ ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ?
ਬਸ ਵਧੀਆ ਵਧੀਆ ਭਾਬੀ, ਤੁਸੀਂ ਦੱਸੋ?
ਆਉਂਦਾ ਭਾਈ ਦਾ ਫੋਨ ਫਾਨ?
ਭਾਜੀ ਤੇ ਆਏ ਨੇ, ਹੋ ਹੀ ਗਏ ਉਹਨਾਂ ਨੂੰ 15 ਕੁ ਦਿਨ ਆਇਆਂ ਨੂੰ।
ਕਦੋਂ ਦੇ? ਨਾ ਤੂੰ ਕੋਈ ਫੋਨ ਕੀਤਾ ਨਾ ਪਿੰਡ ਗੇੜਾ ਮਾਰਿਆ, ਤੂੰ ਦੱਸਿਆ ਵੀ ਨਹੀਂ ਵੀ ਆ ਆਉਣਾ ਵਾ ਜਾਂ ਆਏ।
ਵੈਸੇ ਦੀਦੀ ਟਾਈਮ ਹੀ ਨਹੀਂ ਲੱਗਾ ਆਉਣ ਦਾ ਭਾਬੀ,
ਲੈ ਐਡਾ ਕਿਹੜਾ ਤੈਨੂੰ ਇੱਥੇ ਕੰਮ ਸੀ ਜਿਹੜਾ ਤੇਰਾ ਟਾਈਮ ਨਹੀਂ ਲੱਗਾ?
ਕੰਮ ਵੀ ਬੜੇ ਪੈ ਜਾਂਦੇ, ਕੀ ਕਰਨਾ, ਘਰੋਂ ਹੀ ਨਹੀਂ ਨਿਕਲ ਹੋਇਆ।
ਕੀ ਕਰਦੇ ਰਹਿੰਦੇ ਜੇ?
ਤੇ ਮੈਂ ਪਾਣੀ ਲਿਆਵਾਂ ਨਾਲ ਘੁੱਟ?
ਨਹੀਂ, ਪਾਣੀ ਨਹੀਂ ਮੈਂ ਪੀਣਾ, ਮੈਂ ਪਾਣੀ ਦੀ ਨਹੀਂ ਮੈਨੂੰ ਪਿਆਸ ਹੈਗੀ, ਤੂੰ ਬਹਿ ਜਾ। ਕਿੱਥੇ ਆ ਭਾਜੀ, ਗਏ ਕਿਤੇ?
ਅੱਜ ਉਧਰ ਹੋਣੇ ਆ ਪਰਲੇ ਪਾਸੇ। ਭਾਬੀ, ਮੰਮੀ ਠੀਕ ਆ?
ਆਹੋ, ਮੰਮੀ ਤੇ ਠੀਕ ਆ। ਤੇ ਤੂੰ ਦੱਸ ਵੀ ਤੂੰ ਉੱਕਾ ਹੀ ਫਿਰ ਪੇਕੇ ਛੱਡ ਹੀ ਦਿੱਤੇ, ਨਾ ਤੂੰ ਭੈਣ ਕੋ ਤੇ ਨਾ ਤੂੰ ਪੇਕੇ, ਕੀ ਗੱਲ ਆ, ਕਾਹਦੀ ਨਾਰਾਜ਼ਗੀ ਤੇਰੀ?
ਨਾ ਦੀ ਭਾਬੀ, ਏਦਾਂ ਨਾ ਕਹੋ, ਕੋਈ ਨਾਰਾਜ਼ਗੀ ਨਹੀਂ ਆ। ਉਹਦੇ ਤੁਹਾਨੂੰ ਪਤਾ ਟਾਈਮ ਹੀ ਨਹੀਂ ਲੱਗਦਾ ਭਾਬੀ, ਕੀ ਕਰਨਾ ਫਿਰ।
ਐਦਾਂ ਦਾ ਵੀ ਕਿਹੜਾ ਤੈਨੂੰ ਕੰਮ ਪੈ ਗਿਆ ਵਾ ਵੀ ਭੈਣ ਤੇਰੀ ਦੇ ਮੁੰਡਾ ਜੇ ਉਹਨੇ ਬਾਹਰ ਘੱਲਿਆ ਤੇ ਤੂੰ ਉਹਨੂੰ ਮੁੰਡੇ ਨਾਲ ਉਹਦਾ ਮੁੰਡਾ ਤੋਰਨ ਗਈ, ਨਾਲ ਕਿਤੇ ਫੋਨ ਕਰਕੇ ਵਧਾਈ ਦਿੱਤੀ ਆ, ਤੇ ਇਹੋ ਜਿਹੀ ਕਿਹੜੀ ਗੱਲ ਆ? ਮੈਨੂੰ ਉਹਨੇ ਘੱਲਿਆ ਤੇਰੇ ਕੋਲ, ਆਂਦੀ ਪਤਾ ਲੈ ਕਿਹੜੀ ਗੱਲੋਂ ਮੇਰੇ ਨਾਲ ਗੁੱਸੇ ਆ।
ਏਦਾਂ ਦੀ ਭਾਬੀ ਕੋਈ ਗੱਲਬਾਤ ਨਹੀਂ ਆ, ਤੁਹਾਨੂੰ ਤੇ ਪਤਾ ਹੀ ਆ ਦਵਿੰਦਰ ਦੀਦੀ ਕਿੰਨਾ ਬੋਲਦੀ ਆ।
ਨਹੀਂ, ਬੋਲਦੀ ਕਿਹੜੀ ਗੱਲੋਂ ਆ, ਮੈਨੂੰ ਗੱਲ ਵੀ ਦੱਸ ਆ, ਕਿਹੜੀ ਗੱਲੋਂ ਬੋਲੀ ਆ ਤੈਨੂੰ?
15,000 ਰੁਪਇਆ ਦੀਦੀ ਭਾਬੀ ਲਿਆ ਸੀ ਮੈਂ ਉਹਨਾਂ ਕੋਲ, ਹੈ ਉਹ ਥੋੜਾ ਜਿਹਾ ਮੇਰੇ ਕੋਲ ਦੇਰੀ ਹੋ ਗਈ ਦੇਣ ਵਾਸਤੇ, ਉਹਨਾਂ ਤੋਂ ਹੀ ਬਸ ਤਾਂ ਠਾਂ ਹੋਏ ਆ ਤੇ ਕਿੰਨੀਆਂ ਕਿੰਨੀਆਂ ਗੱਲਾਂ ਬਾਤਾਂ ਕਰਦੇ ਫੋਨ ਦੇ ਉੱਤੇ ਵੱਖਰੀ, ਤੇ ਉਦਾਂ ਵੀ ਘਰ ਆਣ ਕੇ ਕਿੰਨੀ ਬੇਇੱਜ਼ਤੀ ਕਰਕੇ ਗਏ ਮੇਰੀ।
ਨਹੀਂ ਚੱਲ ਕੋਈ ਨਹੀਂ ਆ, ਮੇਰੀ ਗੱਲ ਸੁਣ, ਭੈਣ ਭਰਾਵਾਂ ਕੋਲ ਲੈਣ ਦੇਣ ਤੇ ਬਣਿਆ ਵਾ। ਜੇ ਤੂੰ ਉਹਦੇ ਕੋਲ 15,000 ਲਿਆ ਸੀ ਤੇ ਤੂੰ ਉਦਾਂ ਕਹਿੰਦੀ ਹੋ ਵੀ ਮੇਰੇ ਕੋਲ ਅਜੇ ਮੋੜੇ ਨਹੀਂ ਜਾਣੇ ਜਾਂ ਮੈਂ ਰੋਕ ਕੇ ਮੋੜੂੰਗੀ, ਪਰ ਏਦਾਂ ਥੋੜੀ ਹੁੰਦਾ ਵਾ ਵੀ ਭੈਣ ਭਰਾ ਨੂੰ ਛੱਡ ਹੀ ਦੇਈਦਾ।
ਹੁਣ ਭਾਬੀ ਆਪਣਾ ਤਾਂ ਉਹਨੇ 15,000 ਰੁਪਇਆ ਦੱਸਤਾ, ਤੇ ਜਿਹੜੇ ਮੇਰੇ ਕੋਲ ਲੈ ਕੇ ਵਰਤਦੀ ਰਹੀ ਆ, ਤੇ ਮੈਂ ਵੀ ਤਾਂ ਸਬਰ ਕਰਦੀ ਰਹੀ ਆ, ਮੈਂ ਕਿੰਨੀ ਕਿੰਨੀ ਲੇਟ ਮੈਨੂੰ ਦਿੰਦੀ ਰਹੀ, ਮੈਂ ਤੇ ਕਦੀ ਏਦਾਂ ਕੀਤਾ ਨਹੀਂ।
ਚੱਲ ਉਹ ਨਹੀਂ ਮੈਨੂੰ ਭੈਣ ਪਤਾ ਵੀ ਤੁਹਾਡੇ ਦੋਵਾਂ ਦੇ ਵਿੱਚ ਹੋਇਆ ਕੀ ਆ, ਪਰ ਮੈਂ ਇੱਕ ਗੱਲ ਤੈਨੂੰ ਕਹਿੰਦੀ ਆ ਵੀ ਐਡੇ ਪਿਆਰੇ ਭੈਣ ਭਰਾਵਾਂ ਵਾਲੇ ਰਿਸ਼ਤੇ ਆ, ਇਹ ਐਡੀ ਛੇਤੀ ਛੱਡਣ ਵਾਲੇ ਨਹੀਂ ਆ ਤੇ ਟੁੱਟਣ ਵਾਲੇ ਨਹੀਂ ਆ। ਤੇ ਮੇਰੀ ਭੈਣ, ਉਹਦਾ ਮੁੰਡਾ ਬਾਹਰ ਗਿਆ, ਉਹਨੂੰ ਕੰਮ ਨਹੀਂ ਮਿਲਿਆ, ਪਤਾ ਕਿਹੜਿਆਂ ਹਾਲਾਤਾਂ 'ਚੋਂ ਲੰਘੀ ਆ। ਤੂੰ ਵੀ ਭਾਵੇਂ ਚੱਲ ਔਖਾ ਸੌਖਾ ਕਰਕੇ ਭਾਜੀ ਆਏ ਹੀ ਕੁਛ ਨਾ ਕੁਛ ਵਿੱਚੋਂ ਬਚਾ ਬਚੂ ਕੇ ਤੇ ਉਹਦਾ ਤੂੰ 15 ਮੋੜ ਛੱਡ ਦਿਓ, ਉਹਦੇ ਹੱਥ ਹੀ ਬੜਾ ਤੰਗ ਹੋਇਆ ਵਿਚਾਰੀ ਦਾ, ਉਹ ਤੇ ਰੋਣ ਡਈ ਆ ਹੁਣ।
ਹੁਣ ਤੇ ਬੜੀ ਛੇਤੀ ਦਵਿੰਦਰ ਦੀਦੀ ਨੂੰ ਰੋਣਾ ਆ ਗਿਆ ਸੀ। ਉਦੋਂ ਮੈਂ ਜਦੋਂ ਕਿਹਾ ਸੀ ਨਾ ਵੀ ਮੇਰੇ ਪ੍ਰਾਹੁਣੇ ਨੂੰ 2-3 ਮਹੀਨੇ ਮੇ ਪੇਮੈਂਟ ਨਹੀਂ ਮਿਲੀ, ਤੇ ਚੱਲ ਕੋਈ ਗੱਲ ਨਹੀਂ ਦੀਦੀ, ਮੇਰਾ ਹੱਥ ਤੰਗ ਵਾ ਤੇ ਮੈਂ ਦੇ ਕੇ, ਪਤਾ ਇੱਥੇ ਕਿੰਨੀਆਂ ਗੱਲਾਂ ਬਾਤਾਂ ਕਰਕੇ ਮੇਰੀ ਸੱਸ ਦੇ ਸਾਹਮਣੇ ਗਈ ਤੇ ਕਿੰਨੀਆਂ ਕਿੰਨੀਆਂ ਗੱਲਾਂ ਬਾਤਾਂ ਕੀਤੀਆਂ ਸੀ। ਏਡੇ ਵੀ ਬੰਦੇ ਨੂੰ ਮੱਥੇ ਦੇ ਉੱਤੇ ਅੱਖਾਂ ਨਹੀਂ ਰੱਖਣੀਆਂ ਚਾਹੀਦੀਆਂ। ਨਿਆ ਕਿ ਭੈਣ ਭਰਾਵਾਂ ਦੇ ਰਿਸ਼ਤੇ ਬੜੇ ਪਿਆਰੇ ਆ, ਪਰ ਭਾਬੀ ਭੈਣ ਭਰਾਵਾਂ ਨੂੰ ਵੀ ਥੋੜਾ ਚਾਹੀਦਾ ਵਾ ਨਾ ਵੀ ਕਿੱਦਾਂ ਭੈਣ ਭਰਾਵਾਂ ਦੇ ਨਾਲ ਰਿਸ਼ਤੇ ਤੇ ਕਿੱਦਾਂ ਦਾ ਟਾਈਮ ਕੱਢਣਾ ਚਾਹੀਦਾ।
ਚੱਲ ਕੋਈ ਨਹੀਂ, ਜਿਹੜੀ ਗੱਲ ਪਿੱਛੇ ਹੋ ਗਈ ਆ ਮੇਰੀ ਭੈਣ ਉੱਤੇ ਪਾ ਮਿੱਟੀ, ਤੇ ਹੁਣ ਉਹ ਬਹੁਤ ਟੁੱਟੀ ਪਈ ਆ, ਤੇ ਇੱਕ ਵਾਰੀ ਜ਼ਰੂਰ ਉਹਨੂੰ ਫੋਨ ਲਾ ਤੇ ਉਹਦਾ ਪਤਾ ਲੈ। ਫਿਰ ਵੀ ਜੋ ਦੁੱਖ ਸੁੱਖ ਤੁਸੀਂ ਦੋਵਾਂ ਭੈਣਾਂ ਭੈਣਾਂ ਨੇ ਇੱਕ ਦੂਜੀ ਨਾਲ ਕਰ ਲੈਣਾ ਵਾ, ਉਹ ਕਿਸੇ ਨਾਲ ਵੀ ਨਹੀਂ ਕੀਤਾ ਜਾ ਸਕਦਾ। ਤੇ ਮੇਰੀ ਭੈਣ, ਮੇਰੇ ਕਹਿਣ ਤੇ ਤੂੰ ਇੱਕ ਵਾਰੀ ਉਹਨੂੰ ਫੋਨ ਜ਼ਰੂਰ ਲਾਈਂ। ਮੈਂ ਤੇ ਆਨੀ ਆ ਲੱਗਦੀ ਵਾਏ ਜੇ ਤੇਰਾ ਟਾਈਮ ਲੱਗਦਾ ਆ ਤੇ ਭਾਜੀ ਆਏ ਆ, ਤੇ ਮੇਰੀ ਭੈਣ ਇੱਕ ਵਾਰੀ ਉਹਦੇ ਕੋਲੋਂ ਹੋ ਕੇ ਆ।
ਨਹੀਂ ਭਾਬੀ, ਅੱਜ ਤੇ ਨਹੀਂ ਉਹ ਮੇਰੇ ਕੋਲ ਜਾਇਆ ਜਾਣਾ, ਕਿਉਂਕਿ ਅੱਜ ਇਹਨਾਂ ਨੇ ਸ਼ਾਮਾਂ ਨੂੰ ਚੱਲ ਜਾਣਾ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਇੱਕ ਦੋ ਦਿਨਾਂ 'ਚ ਜਾ ਕੇ ਹੋ ਆਵਾਂਗੀ। ਤੇ ਹੁਣ ਇਹ ਨਾ ਤੁਸੀਂ ਕਿਹੋ ਵੀ ਦਵਿੰਦਰ ਦੀ ਨੇ ਮੈਨੂੰ ਭੇਜਿਆ ਸੀ, ਉਦਾਂ ਕਿਉਂ ਮੈਨੂੰ ਮੰਨੂ ਨੇ ਫੋਨ ਕੀਤਾ ਸੀ ਵੀ ਇਹਨਾਂ ਨੇ ਜਾਣਾ ਵਾ ਤੇ ਮੈਂ ਮਿਲਣ ਆਈ ਹਾਂ।
ਨਹੀਂ ਉਹ ਨਾ ਤੂੰ ਫਿਕਰ ਕਰ, ਮੈਂ ਉਧਰ ਦਾ ਨਹੀਂ ਕੋਈ ਗੱਲ ਹੀ ਨਹੀਂ ਕਰਨੀ। ਤੇ ਮੈਂ ਤੇ ਉਧਰੋਂ ਸਿੱਧੀ ਐ ਨੂੰ ਆ ਗਈ, ਮੈਂ ਮੰਮੀ ਨੂੰ ਵੀ ਨਹੀਂ ਦੱਸਿਆ ਵੀ ਮੈਂ ਤੇਰੇ ਕੋਲੋਂ ਵੀ ਹੋ ਕੇ ਆਉਣਾ। ਮੰਮੀ ਨੂੰ ਤੇ ਦਵਿੰਦਰ ਦਾ ਹੀ ਪਤਾ ਵੀ ਇਹ ਦਵਿੰਦਰ ਕੋਲ ਗਈ ਆ, ਤੇ ਮੰਮੀ ਵੀ ਟੈਨਸ਼ਨ ਲੈਣ ਡਏ ਆ।
ਹਾਂ,
ਫਿਰ ਵੀ ਤੈਨੂੰ ਪਤਾ ਵਾ ਇੱਕੋ ਇੱਕੋ ਦੋਹਤਾ ਵਾ, ਦੁੱਖ ਤੇ ਫਿਰ ਆਉਂਦਾ ਹੀ ਆ। ਹੋਰ ਹੈ ਵੀ ਉਹਨਾਂ ਦਾ ਕਿਹੜਾ ਵਾ, ਗੌਰਵ ਦੇ ਮੂੰਹ ਵੱਲ ਉਹਨਾਂ ਵੇਖਣਾ ਸੀ, ਗੌਰਵ ਨੂੰ ਉੱਥੇ ਜਾ ਕੇ ਕੰਮ ਨਹੀਂ ਮਿਲਿਆ, ਇੰਨੇ ਪਰੇਸ਼ਾਨ, ਮੰਮੀ ਵੀ ਟੈਨਸ਼ਨ ਲੈਣ ਡਏ ਆ। ਮੰਮੀ ਦਾ ਵੀ ਇੱਕ ਵਾਰੀ ਹਾਲ ਚਾਲ ਪੁੱਛ, ਮਿਲ ਕੇ ਆ ਮੰਮੀ ਨੂੰ ਵੀ।
ਗੱਲਾਂ ਤੇ ਇੰਨੀਆਂ ਕਰਦੀ ਆ, ਏਡਾ ਕੀ ਹੋ ਗਿਆ ਜਿਹੜਾ ਏਡੀ ਛੇਤੀ ਇਹਨਾਂ ਨੇ ਦਿਲ ਛੱਡ ਦਿੱਤਾ? ਹੁਣ ਭਾਜੀ ਇਹਨਾਂ ਦੇ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਬਹਿ ਵੀ ਜਾਂਦੇ ਤੇ ਕੰਮ ਨਹੀਂ ਵੀ ਮਿਲਦਾ।
ਉਹ ਤੇ ਗੱਲ ਠੀਕ ਆ, ਕੰਮ ਤੇ ਮੈਨੂੰ ਵੀ ਪਤਾ ਵਾ ਨਹੀਂ ਮਿਲਦਾ। ਅਸਲ ਦੇ ਵਿੱਚ ਗੌਰਵ ਨੇ ਇੱਥੇ ਕੰਮ ਨੂੰ ਹੱਥ ਨਹੀਂ ਲਾਇਆ ਤੇ ਰੁਪਈਆ 16 ਲੱਖ ਲਾ ਕੇ ਤੇ ਉਹਨੂੰ ਘੱਲਤਾ ਉੱਥੇ, ਤੇ ਉੱਥੇ ਜਾ ਕੇ ਉਹਦਾ ਕੰਮ ਕਰਨ ਨੂੰ ਜੀ ਨਹੀਂ ਕੀਤਾ ਤੇ ਆਂਦਾ ਸੀ ਮੈਂ ਮੋੜ ਆਉਣਾ, ਤੇ 16 ਲੱਖ ਚੁੱਕਿਆ ਵਾ, ਤੇ ਜੇ ਅੱਜ ਮੋੜ ਆਉਂਦਾ ਵਾ ਤੇ ਤੂੰ ਆਪ ਸਿਆਣੀ ਆ, 16 ਲੱਥਣਾ ਕਿੱਥੋਂ ਸੀ?
ਭਾਬੀ ਇਹ ਤਾਂ ਟੈਨਸ਼ਨ ਵਾਲੀ ਗੱਲ ਆ ਫਿਰ।
ਟੈਨਸ਼ਨ ਇੱਕ ਤੇ ਦੋ, ਕਿਤੇ ਜੋ ਛੱਲੀ ਪੂੰਜੀ ਸੀ ਉਹਨੇ ਵੇਚ ਵੂਚ ਕੇ ਮੁੰਡੇ ਨੂੰ ਮਗਰ ਪੈਸੇ ਪਾਏ ਆ, ਹੁਣ ਤਰਲਿਆਂ ਤੇ ਆਈ ਪਈ ਤੇ ਮੈਂ ਸਾਰਾ ਗਹਿਣਾ ਹੁਣ ਫੜਾ ਕੇ ਆਈ ਕਿ ਚੱਲ ਅੱਛਾ ਤੂੰ ਆਪਣਾ ਟਾਈਮ ਸਾਰ।
ਹੁਣ ਤੁਸੀਂ ਸਾਰਾ ਗਹਿਣਾ ਦੇ ਕੇ ਆਏ?
ਫਿਰ ਹੁਣ ਜੇ ਅੱਜ ਅਸੀਂ ਨਹੀਂ ਉਹਦੀ ਬਾਂਹ ਫੜਨੀ ਤੇ ਤੂੰ ਮੈਨੂੰ ਦੱਸ ਫਿਰ ਫੜੂਗਾ ਕੌਣ? ਆਪਣੇ ਵੱਲੋਂ ਸਾਰਾ ਹੀ ਖੜਿਆ ਸੀ ਕਿ ਚੱਲ ਅੱਛਾ ਆਪਣਾ ਟਾਈਮ ਸਾਰ ਲੈ, ਪਰ ਉਹਨੇ ਆ ਇਕੱਲੇ ਕਾਂਟੇ ਹੀ ਰੱਖੇ। ਆਂਦੀ ਸੀ ਹਾਲ ਦੀ ਘੜੀ ਤੇ ਭਾਬੀ ਤੂੰ ਮੈਨੂੰ ਇਹੋ ਦੇ ਜਾ, ਜੇ ਲੋੜ ਹੋਊ ਤੇ ਮੈਂ ਫੇਰ ਦੱਸੂਗੀ। ਤੇ ਫਿਰ ਮੈਂ ਵੀ ਸੋਚਿਆ, ਮੈਂ ਕਿਹਾ ਜੇ ਇੰਨਾ ਇਹ ਗਹਿਣਾ ਗਹਿਣੇ ਪਾਈ ਜਾਂਦੀ ਆ, ਮੁੜ ਕੇ ਛਡਾਉਣਾ ਵੀ ਆ, ਤੇ ਚੱਲ ਹੁਣ ਉਂਝ ਇੰਨਾ ਹੌਸਲਾ ਉਹਨਾਂ ਨੂੰ ਹੋਇਆ ਵਾ ਵੀ ਕਿਸੇ ਨੇ ਹਾਮੀ ਭਰੀ ਆ ਵੀ ਅਸੀਂ ਕੰਮ ਤੇ ਲਵਾਉਂਦੇ ਆ, ਚੱਲ ਜੇ ਵਾਹਿਗੁਰੂ ਨੇ ਬਾਂਹ ਫੜ ਲਈ ਤੇ ਆਪੇ ਦਿਨ ਮੋੜ ਆਉਣਗੇ, ਪਰ ਇਹ ਆ ਵੀ ਇਸ ਟਾਈਮ ਉਹਨੂੰ ਸਾਥ ਦੀ ਲੋੜ ਆ।
ਹਾਂਜੀ। ਕੋਈ ਗੱਲ ਨਹੀਂ ਭਾਬੀ, ਮੈਂ ਜਾਨੀ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਕੋਲ ਹੋ ਕੇ ਆਉਣੀ ਆ ਮੈਂ।
ਚੱਲ ਮੇਰੀ ਭੈਣ, ਆਹੋ ਹੁਣ ਇਹ ਆ ਵੀ ਜੋ ਪਿੱਛੇ ਹੋ ਗਿਆ ਆ ਮਿੱਟੀ ਪਾਓ ਉੱਤੇ ਬੜਾ, ਹੁਣ ਉਹਦੇ 'ਚ ਵੀ ਵੇਖੀ ਤੇ ਸਹੀ ਐ ਹੋਈ ਪਈ ਆ ਕਿਤੇ ਤੀਲੇ ਵਰਗੀ ਸੁੱਕ ਕੇ, ਤੇ ਕਰਮਾਂ ਦਾ ਵੀ ਹਿਸਾਬ ਕਿਤਾਬ ਹੋ ਜਾਂਦਾ ਵਾ, ਨਹੀਂ ਤੇ ਕਦੀ ਸੋਚਿਆ ਹੀ ਏਦਾਂ ਹੋਊਗਾ।
ਨਹੀਂ ਤਾਂ ਹੈ ਹੀ ਆ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਜੇ?
ਕਿਵੇਂ? ਬਸ ਵਧੀਆ ਵਧੀਆ, ਤੁਸੀਂ ਦੱਸੋ, ਘਰ ਪਰਿਵਾਰ ਸਭ ਠੀਕ ਠਾਕ?
ਬਸ ਠੀਕ, ਸਾਡੇ ਵੀ ਹੋ ਸਭ ਵਧੀਆ ਵਾ। ਤੇ ਤੁਸੀਂ ਆਏ ਜੇ ਤੇ ਕਿਤੇ ਗੇੜਾ ਨਹੀਂ ਮਾਰਿਆ, ਸਹੁਰਿਆਂ ਦਾ ਚੇਤਾ ਹੀ ਭੁਲਾ ਲਿਆ ਤੁਸੀਂ ਤੇ।
ਬਸ ਇਦਾਂ ਕੰਮਾਂ ਕਾਰਾਂ 'ਚ ਹੀ।
ਚਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਲੈ ਇਹੋ ਜਿਹੇ ਵੀ ਕਿਹੜੇ ਕੰਮ, ਇਹੋ ਜਿਹੇ ਵੀ ਕਿਹੜੇ ਕੰਮ ਕਰਨ ਲੱਗ ਪਏ ਹੋ, ਜੀ ਨਹੀਂ ਕੀਤਾ ਵੀ ਹੋ ਆਈਏ।
ਕੰਮ ਕਾਰ ਬਸ ਇਦਾਂ ਨੱਠ ਭੱਜ ਥੋੜੀ ਜਿਹੀ ਇਦਾਂ ਰਹੀ। ਬਾਕੀ ਆਪਣੀ ਨਨਾਣ ਨੂੰ ਪੁੱਛੋ, ਤੁਹਾਡੇ ਨਾਲ ਪਤਾ ਨਹੀਂ ਕਿਹੜੀ ਨਾਰਾਜ਼ਗੀ ਹੈ।
ਨਹੀਂ ਨਾਰਾਜ਼ਗੀ ਤੇ ਸਾਡੀ ਕੋਈ ਨਹੀਂ ਭਾਜੀ, ਪਤਾ ਨਹੀਂ ਕਿਉਂ ਹੀ ਕਾਹਦਾ ਗੁੱਸਾ ਕਰਕੇ ਬਹਿ ਗਏ, ਉਹ ਤੇ ਮੈਂ ਸਮਝਾਇਆ ਅੱਗੇ,
ਉਹਨਾਂ ਨੇ ਕਦੇ ਝੂਠੀ ਵੀ ਨਹੀਂ ਸੁਲਾ ਮਾਰੀ ਜਾਣ ਦੀ।
ਤੇ ਤੁਸੀਂ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਇਕੱਲਿਆਂ ਆ ਜਾਣਾ ਸੀ।
ਇਕੱਲੇ ਫਿਰ ਉਹਨਾਂ ਨਾਲ ਲੈ ਕੇ ਆਉਣਾ ਪਿਆ।
ਨਹੀਂ ਆ ਨਾਲ ਲੈ ਕੇ ਕਿਉਂ, ਸਾਡੇ ਵਾਸਤੇ ਤੇ ਤੁਸੀਂ ਵੀ ਉਹ ਤੋਂ ਵੱਧ ਜੇ ਸਾਨੂੰ ਤੇ ਤੁਸੀਂ।
ਚਲੋ ਤੁਸੀਂ ਆ ਗਏ ਇੰਨਾ ਬਹੁਤ ਆ।
ਨਹੀਂ ਫਿਰ ਅਸੀਂ ਤੇ ਆਉਣਾ ਹੀ ਆਉਣਾ ਸੀ, ਅਸੀਂ ਕਿਹਾ ਚੱਲ ਤੁਸੀਂ ਨਹੀਂ ਆਉਣਾ, ਅਸੀਂ ਆਪ ਹੀ ਜਾ ਕੇ ਮਿਲ ਆਉਂਦੇ।
ਚਲੋ ਵਧੀਆ ਗੱਲ ਆ। ਹੋਰ ਵੀਰ ਜੀ ਦਾ ਆਉਂਦਾ ਫੋਨ, ਠੀਕ ਠਾਕ ਨੇ?
ਹਾਂਜੀ ਹਾਂਜੀ ਵਧੀਆ ਭਾਜੀ,
ਕੰਮ ਕਾਰ ਕਿਵੇਂ ਵੀਰ ਜੀ ਦਾ?
ਕੰਮ ਤੇ ਵਧੀਆ ਚੱਲੀ ਜਾਣ ਡਿਆ ਹੁਣ, ਸਗੋਂ ਅਸੀਂ ਆਪ ਹੀ ਆਖਣ ਡਿਆ ਸੀ ਵੀ ਇੱਕ ਵਾਰੀ ਚੱਕਰ ਲਾ ਕੇ ਜਾਓ, ਤੇ ਆਉਣਗੇ ਹੁਣ ਉਹ ਵੀ ਥੋੜੇ ਟਾਈਮ।
ਅੱਛਾ ਅੱਛਾ, ਕਦੋਂ ਆਉਂਦੀਆਂ ਤਿਆਰੀਆਂ ਉਹਨਾਂ ਦੀਆਂ?
ਵੇਖੋ ਹੁਣ ਸ਼ਾਇਦ ਆ ਨਵੇਂ ਸਾਲ 'ਚ ਆ ਹੀ ਜਾਣਗੇ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ ਸਭ ਵਧੀਆ।
ਹੋਰ ਦੱਸੋ ਬਾਕੀ ਸਭ?
ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਭਾਜੀ ਆਏ ਆ ਤੇ ਹੋ ਕੇ ਨਹੀਂ ਗਏ, ਤੇ ਗੁੱਸਾ ਉਹਨਾਂ ਵੀ ਕਰਨਾ।
ਨਹੀਂ ਕਰਦੇ, ਕੋਈ ਗੱਲ ਨਹੀਂ, ਫੋਨ ਲਾ ਕੇ ਸਮਝਾ ਦਾਂਗੇ। ਕੰਮ ਕਾਰ 'ਚ ਉਹਨਾਂ ਨੂੰ ਪਤਾ ਵੀ ਬਹੁਤ ਜਾ ਕੇ ਨਹੀਂ ਟਾਈਮ ਲੱਗਦਾ ਜਾ ਕੇ।
ਨਹੀਂ ਉਹ ਤੇ ਗੱਲ ਠੀਕ ਆ, ਭਾਵੇਂ ਚੱਲ ਤੁਸੀਂ ਥੋੜੇ ਦਿਨਾਂ ਲਈ ਆਏ ਹੋ, ਪਰ ਚੱਕਰ ਮਾਰ ਲੈਣਾ ਸੀ ਆ, ਤੁਸੀਂ ਵੀ ਫਿਰ ਮਗਰ ਹੀ ਲੱਗ ਗਏ ਭੈਣ ਸਾਡੀ ਦੇ।
ਇੰਨਾ ਕੀ ਨਾਰਾਜ਼ਗੀ ਦਵਿੰਦਰ ਹੋਣਾ ਪਹਿਲਾਂ ਬਹੁਤ ਕਹਿੰਦੀ ਹੁੰਦੀ ਕਿ ਜਾਣਾ, ਹੁਣ ਤਾਂ ਉੱਥੇ ਵੀ ਨਹੀਂ ਸੁਲਾ ਮਾਰੀ, ਝੂਠੀ ਵੀ ਸੱਚੀ ਵੀ।
ਪਤਾ ਕੀ ਗੱਲ ਆ ਭਾਜੀ, ਅਸਲ ਦੇ ਵਿੱਚ ਆ ਇਹ ਇੱਕ ਦੂਜੇ ਨਾਲ ਹੋਈਆਂ ਗੁੱਸੇ।
ਅੱਛਾ ਜੀ।
ਰੁਪਈਆ ਲੈ ਆਈ ਕਿਤੇ 15,000 ਮੈਨੂੰ ਉਹਦੇ ਕੋਲੋਂ ਵਰਤਣ ਲਈ, ਤੇ ਪਤਾ ਨਹੀਂ ਕੀ ਹਿਸਾਬ ਕਿਤਾਬ ਬਣਿਆ ਵਾ। ਅੱਗੇ ਤੇ ਇੱਕ ਦੂਜੀ ਕੋਲ ਲੈਂਦੀਆਂ ਸੀ ਤੇ ਮੋੜ ਦਿੰਦੀਆਂ ਸੀ, ਐਰਕੀ ਦੀਦੀ ਨੇ ਮੋੜੇ ਨਹੀਂ ਆ, ਤੇ ਉਹਨੂੰ ਜ਼ਰੂਰਤ ਸੀ, ਉਹਨੇ ਵੀ ਬੇਟਾ ਬਾਹਰ ਘੱਲਣਾ ਸੀ ਤੇ ਉਹਨੂੰ ਲੋੜ ਬਹੁਤ ਜ਼ਿਆਦੀ ਸੀ, ਤੇ ਉਹਨੇ ਕਿਹਾ ਵੀ ਮੈਨੂੰ ਦੇ ਦਿਓ। ਇਹਨਾਂ ਕੋਲ ਮੋੜੇ ਨਹੀਂ ਗਏ, ਚੱਲ ਜੇ ਨਹੀਂ ਹੀ ਮੋੜਨੇ ਹੋਰ ਉੱਦਾਂ ਗੱਲ ਕਰ ਲੈਂਦੇ। ਇੱਕ ਦੂਜੀ ਨੂੰ ਫੋਨ ਫਾਨ ਕਰਨੋਂ ਹਟ ਗਈਆਂ, ਇਹਨੇ ਵੀ ਫੋਨ ਲਾ ਕੇ ਮੁੰਡੇ ਦੀ ਵਧਾਈ ਨਾ ਦਿੱਤੀ ਬਾਹਰ ਗਏ ਦੀ। ਹੁਣ ਤਾਂ ਹੀ ਤੇ ਮੈਂ ਪਹੁੰਚੀ ਹਾਂ, ਮੈਂ ਕਿਹਾ ਚੱਲ ਅੱਛਾ ਇੱਕ ਵਾਰੀ ਇਹਨਾਂ ਨੂੰ ਮੈਂ ਸਮਝਾਉਂਦੀ ਆ ਵੀ ਦੋਵਾਂ ਭੈਣਾਂ ਦਾ ਰਿਸ਼ਤਾ ਬੜਾ ਪਿਆਰਾ ਵਾ, ਨਾ ਛੱਡਣ।
ਹਾਂਜੀ ਹਾਂਜੀ,
ਤੇ ਉਹ ਹੁਣ ਮੈਂ ਤਾਂ ਆਪਣਾ ਵਾਹ ਲਾਈ ਆ, ਹੁਣ ਗਾੜੀ ਤੁਸੀਂ ਵੇਖ ਲਓ ਕਹਿ ਕੇ ਇੱਕ ਵਾਰੀ, ਮੈਂ ਤਾਂ ਨਹੀਂ ਹਾਂ ਇੱਕ ਵਾਰੀ ਚੱਲ ਦਵਿੰਦਰ ਕੋਲੋਂ ਹੋ ਆਉਂਦੇ ਤੁਸੀਂ।
ਭਾਬੀ ਜੀ, ਪੈਸੇ ਲਏ ਜ਼ਰੂਰ ਹੀ, ਪਰ ਮੋੜੇ ਨਹੀਂ ਮੋੜੇ, ਪਰ ਇਹਨਾਂ ਬਾਰੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਪੈਸਿਆਂ ਬਾਰੇ ਕੋਈ ਵੀ ਇੱਦਾਂ ਦੀ। ਬਾਕੀ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਮਝਾਵਾਂਗਾ ਜ਼ਰੂਰ।
ਆਹੋ ਚਲੋ, ਉਹ ਤੇ ਕੋਈ ਨਹੀਂ ਆ, ਲੈਣ ਦੇਣ ਤੇ ਭਾਜੀ ਇੱਧਰ ਉੱਧਰ ਬਣਿਆ ਹੀ ਆ, ਪਰ ਇਦਾਂ ਆ ਪੈਸਿਆਂ ਪਿੱਛੇ ਰਿਸ਼ਤੇ ਖਰਾਬ ਹੋ ਜਾਂਦੇ ਆ।